ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਦਾ ਹੀ ਰੂਪ ਸਤ ਸੰਗਤ ਜੀਓ, ਫਤਿਹ ਦੀ ਸਾਂਝ ਪਾਈਏ, ਰਸ਼ਨਾ ਨੂੰ ਕਰੀਏ ਪਵਿੱਤਰ। ਸਾਰੀ ਸੰਗਤ ਗੱਜ ਵੱਜ ਕੇ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਪਿਤਾ ਪਰਮਾਤਮਾ ਹਰ ਰੋਜ਼ ਗੁਰਬਾਣੀ ਦੇ ਵਿੱਚ ਆਪਾਂ ਨੂੰ ਕੁਝ ਨਾ ਕੁਝ ਸਮਝਾਉਣਾ ਕਰਦੇ ਹੈ, ਦੱਸਣਾ ਕਰਦੇ ਹੈ। ਪਾਤਸ਼ਾਹ ਦਾ ਫਰਮਾਨ ਹੈ ਕਿ ਭਲਿਆ, ਤੈਨੂੰ ਫਿਰਦੇ ਨੂੰ ਬੜਾ ਸਮਾਂ ਹੋ ਗਿਆ, ਬੜੀ ਦੇਰ ਹੋ ਗਈ ਤੈਨੂੰ ਫਿਰਦੇ ਨੂੰ, ਅਜੇ ਤੱਕ ਤੂੰ ਆਪਣਾ ਘਰ ਨਹੀਂ ਲੱਭਿਆ, ਅਜੇ ਤੱਕ ਤੂੰ ਆਪਣੇ ਘਰ ਦੇ ਵਿੱਚ ਫੇਰਾ ਨਹੀਂ ਪਾਇਆ, ਅਜੇ ਤੱਕ ਤੂੰ ਆਪਣੇ ਮਾਤਾ ਪਿਤਾ ਨੂੰ ਨਹੀਂ ਮਿਲਿਆ। ਇਹ ਇੱਕ ਸੇਮ ਕਹਾਣੀ ਕੋਈ ਗੁਰਮੁਖ ਪਿਆਰੇ ਪਟਿਆਲੇ ਤੋਂ ਪਰਸੋਂ ਆਏ ਸੀ। ਉਹ ਬਜ਼ੁਰਗ ਮਾਤਾ ਸੀ, ਉਸਨੇ ਕਹਾਣੀ ਸੁਣਾਈ। ਦਾਸ ਨੂੰ ਬਿਲਕੁਲ ਢੁਕਦੀ ਲੱਗੀ ਆਪਣੇ ਮਨ ਦੇ ਉੱਤੇ। ਉਸ ਮਾਤਾ ਦਾ ਬੱਚਾ 10 ਸਾਲ ਤੋਂ ਘਰ ਨਹੀਂ ਸੀ ਵੜਿਆ, ਹੈਗਾ ਸੀ ਪਟਿਆਲੇ ਦੇ ਵਿੱਚ ਹੀ, ਪਤਾ ਨਹੀਂ ਕਿੱਥੇ ਕਿੱਥੇ ਰਹਿ ਰਹਿ ਕੇ ਉਸਨੇ ਵਗਾਰ ਕਰ ਕਰਕੇ ਉਸਨੇ ਆਪਣਾ ਢਿੱਡ ਭਰਦਾ ਰਿਹਾ, ਪਰ ਬਾਹਰ ਹੀ ਫਿਰਦਾ ਰਿਹਾ ਅਤੇ ਉਹ ਆਪਣੀ ਮਾਤਾ ਦੇ ਦਰਸ਼ਨ ਤੱਕ ਨਹੀਂ ਕਰਨਾ ਚਾਹੁੰਦਾ ਸੀ, ਘਰ ਨਹੀਂ ਆਉਣਾ ਚਾਹੁੰਦਾ ਸੀ। ਜਿੱਦਾਂ ਉਹ ਬੱਚਾ ਘਰ ਨਹੀਂ ਆਉਣਾ ਚਾਹੁੰਦਾ ਸੀ, ਉਹੀ ਹਾਲਤ ਆਪਣੇ ਮਨ ਦੀ ਹੈ ਗੁਰਮੁਖ ਪਿਆਰੇ। ਆਪਣਾ ਮਨ ਵੀ ਬਹੁਤ ਯੁੱਗਾਂ ਤੋਂ ਆਪਣੇ ਘਰੋਂ ਨਿਕਲ ਗਿਆ, ਮੁੜ ਕੇ ਇਸ ਨੇ ਫੇਰਾ ਘਰ ਦੇ ਵਿੱਚ ਨਹੀਂ ਪਾਇਆ, ਕਦੇ ਆਪਣੇ ਮਾਤਾ ਪਿਤਾ ਨੂੰ ਮਿਲਿਆ ਨਹੀਂ। ਇੱਥੋਂ ਤੱਕ ਵੀ ਗੁਰਬਾਣੀ ਦੇ ਵਿੱਚ ਗੁਰੂ ਸਾਹਿਬਾਨ ਦੱਸਦੇ ਐ ਕਿ ਜਿੱਦਾਂ ਬਾਹਰ ਗਿਆ ਬੱਚਾ ਘਰ ਦੇ ਕੋਲ ਤੇ ਵੇਲੇ ਕੁਵੇਲੇ ਆਉਂਦਾ, ਘਰ ਦੇ ਅੱਗੇ ਪਿੱਛੇ ਤੇ ਵੇਲੇ ਕੁਵੇਲੇ ਘੁੰਮਦਾ ਰਹਿੰਦਾ, ਪਰ ਅੰਦਰ ਨਹੀਂ ਵੜਦਾ। ਉਹੀ ਹਾਲਤ ਆਪਣੇ ਮਨ ਦੀ ਵੀ ਮੇਰੇ ਪਾਤਸ਼ਾਹ ਨੇ ਦੱਸੀ ਹੈ ਕਿ ਮਨ ਬੱਚਾ ਕਦੇ ਨਿਜ ਘਰ ਕੋਲੇ ਆ ਜਾਂਦਾ, ਕਦੇ ਥਿਰ ਘਰ ਕੋਲੇ ਆ ਜਾਂਦਾ, ਕਦੇ ਬੇਗਮਪੁਰਾ ਸ਼ਹਿਰ ਵੱਲ ਨੂੰ ਚਲਾ ਜਾਂਦਾ, ਪਰ ਉਹ ਆਪਣੇ ਘਰ ਨਹੀਂ ਵੜਦਾ।
ਅਤੇ ਉੱਥੇ ਪਾਤਸ਼ਾਹ ਨੇ ਉਸ ਨੂੰ ਹੰਕਾਰੀ ਦਾ ਨਾਮ ਦੇ ਦਿੱਤਾ, ਮਨਮੁਖ ਦਾ ਨਾਮ ਦੇ ਦਿੱਤਾ। ਕਹਿ ਦਿੱਤਾ ਉਹ ਬੱਚਾ ਮਨਮੁਖ ਹੈ, ਉਹ ਬੱਚਾ ਹੰਕਾਰੀ ਹੈ, ਜਿਹੜਾ ਆਪਣੇ ਘਰ ਨਹੀਂ ਆਉਂਦਾ। ਪਾਤਸ਼ਾਹ ਗੁਰਬਾਣੀ 'ਚ ਫਰਮਾਨ ਕਰਦੇ ਹੈ, ਮਨਮੁਖ ਹੰਕਾਰੀ ਮਹਿਲ ਨਾ ਜਾਣੈ, ਖਿਨ ਆਗੇ ਖਿਨ ਪੀਛੇ। ਕਹਿੰਦੇ ਉਹ ਮਹਿਲ ਨੂੰ ਹੀ ਭੁੱਲ ਗਿਆ ਆਪਣੇ ਨੂੰ, ਕੁੱਲੀਆਂ ਦੇ ਵਿੱਚ ਰਹਿਣ ਲੱਗ ਪਿਆ, ਪਰ ਮਹਿਲਾਂ ਨੂੰ ਭੁੱਲ ਗਿਆ। ਮੇਰੇ ਪਾਤਸ਼ਾਹ ਨੇ ਇਹ ਗੁਰਬਾਣੀ ਦੇ ਵਿੱਚ ਕਥਨ ਕੀਤਾ, ਮਨਮੁਖ ਹੰਕਾਰੀ ਮਹਿਲ ਨਾ ਜਾਣੈ, ਖਿਨ ਆਗੈ ਖਿਨ ਪੀਛੈ, ਸਦਾ ਬੁਲਾਈਐ ਮਹਿਲ ਨਾ ਆਵੇ। ਕਹਿੰਦੇ ਹਰ ਰੋਜ਼ ਉਸ ਨੂੰ ਬੁਲਾਉਣਾ ਕਰਦੇ ਹਾਂ, ਹਰ ਰੋਜ਼ ਉਸ ਨੂੰ ਕਹਿੰਦੇ ਹਾਂ ਕਿ ਬੱਚਿਆ ਤੂੰ ਘਰ ਆ ਜਾ, ਬੱਚਿਆ ਤੂੰ ਘਰ ਆ ਜਾ, ਸਦਾ ਬੁਲਾਈਏ। ਦੇਖੋ, ਪ੍ਰਿਥਵੀ ਦਾ ਮਾਲਕ, ਚੌਗਿਰਦੇ ਦਾ ਮਾਲਕ ਇੱਕ ਬੱਚੇ ਨੂੰ ਹਮੇਸ਼ਾ ਬੁਲਾਉਂਦਾ ਹੈ, ਹਮੇਸ਼ਾ ਬੁਲਾਉਂਦਾ ਹੈ। ਕੀ ਕਹਿੰਦਾ? ਮਨ ਪਰਦੇਸੀ ਵੇ ਆਓ ਘਰੇ। ਮਨਾ ਤੂੰ ਪਰਦੇਸੀ ਹੋ ਗਿਆ, ਘਰ ਆ ਤੂੰ। ਸਦਾ ਬੁਲਾਈਏ ਮਹਿਲ ਨ ਆਵੇ, ਖਿਨ ਆਗੇ ਖਿਨ ਪਿੱਛੇ। ਫਿਰ ਗੁਰਮੁਖ ਪਿਆਰਿਓ, ਇੱਥੇ ਸਤਿਗੁਰੂ ਦਾ ਕੀ ਖੋਟ ਹੈ? ਕੀ ਖੋਟ ਹੈ? ਉਹ ਮਨਮੁਖ ਹੋ ਗਿਆ, ਉਹ ਹੰਕਾਰੀ ਹੋ ਗਿਆ, ਉਹ ਮਹਿਲ ਨਹੀਂ ਆਉਂਦਾ। ਸੇਮ ਇਹ ਕਹਾਣੀ ਉਸ ਮਾਤਾ ਨੇ ਦੱਸੀ ਕਿ ਭਾਈ ਸਾਹਿਬ, ਮੇਰਾ ਫਿਰ ਹੋਰ ਤੇ ਕੋਈ ਵਾਹ ਨਹੀਂ ਚੱਲਿਆ, ਮੇਰਾ ਕੋਈ ਹੋਰ ਜ਼ੋਰ ਨਹੀਂ ਚੱਲਿਆ। ਮੇਰੇ ਕੋਲੇ ਮੋਬਾਇਲ ਵੀ ਛੋਟਾ ਸੀ, ਜਿਹੜੇ ਆ ਜੀਓ ਦੇ ਹੁੰਦੇ ਹੈ, ਇਹਨਾਂ ਦੇ ਵਿੱਚ ਕੀਪੈਡ ਹੁੰਦੀ ਹੈ, ਇਹਨਾਂ ਦੇ ਵਿੱਚ ਇਕੱਲੀ YouTube ਚੱਲਦੀ ਹੈ, ਪਰ ਟੈਲੀਗ੍ਰਾਮ ਨਹੀਂ ਚੱਲਦਾ, ਇਸ ਕਰਕੇ ਉਹ ਐਡ ਨਹੀਂ ਹੋ ਸਕਦੀ ਸੀ। ਉਹ YouTube 'ਤੇ ਵੇਖ ਵੇਖ ਕੇ, ਵੇਖ ਵੇਖ ਕੇ ਰੋਜ਼ ਅਰਦਾਸਾਂ ਬੇਨਤੀਆਂ ਵੀ ਕਰਦੀ ਸੀ ਅਤੇ ਸਿਮਰਨ ਵੀ ਕਰਦੀ ਸੀ, ਕਥਾ ਵੀ ਸੁਣਦੀ ਸੀ। ਉਸਨੇ ਦੱਸਿਆ ਆ ਕੇ ਕਿ ਗੁਰਮੁਖੋ, ਮੈਂ 2 ਸਾਲ ਤੋਂ ਕਥਾ ਸੁਣ ਰਹੀ ਹਾਂ, 2 ਸਾਲ ਤੋਂ ਹੀ ਮੈਂ ਅਰਦਾਸਾਂ ਬੇਨਤੀਆਂ ਜੋਦੜੀਆਂ ਕਰ ਰਹੀ ਹਾਂ। ਆ ਹੁਣ ਤੇ ਮੈਂ 5-4 ਮਹੀਨਿਆਂ ਤੋਂ ਤੁਹਾਨੂੰ ਯਾਦ ਕਰ ਕਰਕੇ ਬੇਨਤੀਆਂ ਕੀਤੀਆਂ ਕਿ ਭਾਈ ਸਾਹਿਬ ਤੁਸੀਂ ਮੇਰੇ ਬੱਚੇ ਨੂੰ ਘਰ ਭੇਜ ਦਿਓ, ਤੁਸੀਂ ਮੇਰੇ ਬੱਚੇ ਨੂੰ ਘਰ ਭੇਜ ਦਿਓ।
ਫਿਰ ਮਾਤਾ ਨੇ ਦੱਸਿਆ ਕਿ ਇੱਕ ਦਿਨ ਉਹ ਵੀ ਆ ਗਿਆ ਜਿਸ ਦਿਨ ਅਚਾਨਕ ਮੈਂ ਅਰਦਾਸ ਕਰਕੇ ਹਟੀ, ਪਿੱਛਾ ਭੰਬਾਇਆ ਤਾਂ ਪਿਛਲੇ ਪਾਸੇ ਮੇਰਾ ਉਹ ਬੱਚਾ ਖੜ੍ਹਾ ਸੀ। ਧੰਨ ਹੈ ਮੇਰੇ ਪਰਮ ਪਿਤਾ ਪਰਮਾਤਮਾ ਦਾ, ਧੰਨ ਹੈ ਮੇਰੇ ਸ਼ਹਿਨਸ਼ਾਹ ਦਾ, ਜੋ ਆਪਣੇ ਭਗਤਾਂ ਦੀ ਨੇੜੇ ਹੋ ਕੇ ਸੁਣਦਾ। ਉਹ ਬੀਬੀ, ਉਹ ਮਾਤਾ ਕਹਿ ਰਹੀ ਸੀ ਕਿ ਮੇਰੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਮੈਂ ਘੁੱਟ ਕੇ ਬੱਚੇ ਨੂੰ ਜੱਫੀ ਪਾਈ ਤੇ ਬੱਚਾ ਵੀ ਮੈਨੂੰ ਲਿਪਟ ਗਿਆ ਤੇ ਉਸ ਦਿਨ ਤੋਂ ਕਹਿੰਦੀ ਉਹ ਮੇਰੇ ਨਾਲ ਹੀ ਸੌਂਦਾ ਹੈ। ਜਦੋਂ ਕਿ ਨੌਜਵਾਨ ਹੈ, ਗੱਭਰੂ ਹੈ, ਵਿਸਾਹ ਵੀ ਨਹੀਂ ਕਰਦਾ। ਤੇ ਫਿਰ ਆਪਣੀ ਮਾਤਾ ਨੂੰ ਕਹਿੰਦਾ ਸੀ ਕਿ ਮੈਨੂੰ ਵੀ ਉਸ ਬਾਬੇ ਕੋਲ ਲੈ ਕੇ ਚੱਲੋ ਜਿਸ ਦੇ ਅੱਗੇ ਤੁਸੀਂ ਅਰਦਾਸਾਂ ਬੇਨਤੀਆਂ ਜੋਦੜੀਆਂ ਕਰਦੇ ਸੀ। ਗੁਰਮੁਖ ਪਿਆਰਿਓ, ਇਹ ਹੈ ਉਹ ਮੇਰੇ ਪਰਮ ਪਿਤਾ ਦੇ ਬਚਨ। ਜਦੋਂ ਆਪਾਂ ਉਸ ਦੇ ਦਰ 'ਤੇ ਜਾ ਕੇ ਮਿੰਨਤਾਂ ਕਰਦੇ ਹਾਂ, ਕੂਕਾਂ ਕਰਦੇ ਹਾਂ, ਪੁਕਾਰਾਂ ਕਰਦੇ ਹਾਂ, ਤਾਂ ਉਹ ਮਾਲਕ ਮਹਿਲਾਂ ਦੇ ਵਿੱਚ ਬਹਿ ਕੇ ਸਾਡੀ ਫਰਿਆਦ ਨੂੰ ਸੁਣਦਾ ਹੈ। ਜਿੱਦਾਂ ਗੁਰਬਾਣੀ ਦਾ ਫਰਮਾਨ ਹੈ, ਜੇ ਦਰ ਮੰਗਤ ਕੂਕ ਕਰੈ ਤਾਂ ਮਹਿਲੀ ਖਸਮ ਸੁਣੈ। ਕਹਿੰਦੇ ਤਾਂ ਮਹਿਲਾਂ ਦੇ ਵਿੱਚ ਉਹ ਖਸਮ ਸਾਡਾ ਸਾਡੇ ਫਰਿਆਦ ਨੂੰ ਸੁਣਦਾ ਹੈ, ਜਦੋਂ ਅਸੀਂ ਕੂਕਦੇ ਹਾਂ, ਜਦੋਂ ਅਸੀਂ ਪੁਕਾਰਦੇ ਹਾਂ। ਇਸ ਕਰਕੇ ਗੁਰਮੁਖ ਪਿਆਰਿਓ, ਭਰੋਸਾ ਰੱਖੋ, ਵਿਸ਼ਵਾਸ ਕਰੋ ਆਪਣੇ ਪਰਮ ਪਿਤਾ ਪਰਮਾਤਮਾ ਤੇ। ਜਿੱਦਾਂ ਮਾਤਾ ਆਪਣੇ ਬੱਚੇ ਦੇ ਲਈ ਵਿਆਕੁਲ ਸੀ, ਉਪਰਾਲੇ ਕਰਦੀ ਸੀ, ਕੋਸ਼ਿਸ਼ਾਂ ਕਰਦੀ ਸੀ ਕਿ ਕਿਸੇ ਸਾਧੂ ਸੰਤ ਕੋਲੇ ਜਾਵਾਂ, ਕਿਸੇ ਭਗਤ ਫਕੀਰ ਕੋਲੇ ਜਾਵਾਂ, ਮੇਰਾ ਬੱਚਾ ਵਾਪਸ ਆ ਜਾਵੇ, ਉੱਦਾਂ ਹੀ ਆਪਣਾ ਪਰਮ ਪਿਤਾ ਪਰਮਾਤਮਾ ਵੀ ਆਪਣੇ ਬੱਚਿਆਂ ਨੂੰ ਮਿਲਣ ਦੇ ਲਈ ਉਤਾਵਲੇ ਹੈ। ਉਸ ਨੇ ਹਮੇਸ਼ਾ ਦਰ ਖੋਲ੍ਹੇ ਹੋਏ ਆ, ਪਰ ਅਫਸੋਸ ਅਸੀਂ ਆਪਣੀ ਮੱਤ ਦੁਆਰਾ ਉਸ ਦਰ ਨੂੰ ਲੱਭਦੇ ਹਾਂ। ਨਹੀਂ, ਆਪਣੀ ਮੱਤ ਦੁਆਰਾ ਉਹ ਦਰ ਨਹੀਂ ਲੱਭਣਾ। ਆਪਣੀ ਮੱਤ ਨੂੰ ਕੀਲੇ ਟੰਗ ਦਿਓ, ਮਨ ਕੀ ਮੱਤ ਤਿਆਗੋ ਹਰ ਜਨ। ਤਿਆਗ ਦਿਓ ਉਸ ਨੂੰ, ਗੁਰੂ ਦੀ ਮੱਤ ਨੂੰ ਲੈ ਲਿਓ। ਪਾਤਸ਼ਾਹ ਕਹਿੰਦੇ ਗੁਰ ਕੀ ਮੱਤ ਤੂੰ ਲੇਹ ਇਆਣੇ। ਹੁਣ ਗੁਰਮੁਖ ਪਿਆਰਿਓ, ਸਮਾਂ ਹੋ ਗਿਆ ਜਾਣ ਦਾ, 10 ਦਾ ਗੱਡੀ ਆ ਗਈ ਹੈ, ਅਸੀਂ ਗੁਰਦਾਸਪੁਰ ਨੂੰ ਚਾਲੇ ਪਾਉਣੇ ਹੈ। ਕੋਈ ਹੋਰ ਗੁਰਮੁਖ ਪਿਆਰਾ ਬੀਬੀ ਕੰਨੂ ਸਿੰਘ ਤੇ ਸੁਣਦੇ ਹੈ ਆਵਾਜ਼ ਨੂੰ, ਉਹਨੂੰ ਹੈਂਡ ਰੇਂਜ ਕਰ ਦਿਓ, ਗੁਰਮੁਖ ਇਹਦੇ ਵਿੱਚੋਂ ਕੱਢ ਦੇਣਗੇ, ਜਾਂ ਕੋਈ ਹੋਰ ਗੁਰਮੁਖ ਪਿਆਰਾ ਡਿਊਟੀ ਨੂੰ ਸੰਭਾਲੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।